ਕੋਈ ਬੰਦਾ ਫਾਲਤੂ ਨਾ ਟੋਭੇ ਦੇਖਣੇ, ਜੇ ਕੋਈ ਫੜਿਆ ਗਿਆ ਤੁਹਾਨੂੰ ਦੱਸ ਹੀ ਦਿੱਤਾ ਮੈਂ, ਹੁਣ ਬਾਰ-ਬਾਰ ਰਿਪੀਟ ਨਹੀਂ ਕਰਨੀ।
ਹਾਂਜੀ ਸੱਜਣੋ, ਆ ਜਿਹੜੀ ਵੀਡੀਓ ਤੁਸੀਂ ਆਪਣੇ ਫੋਨ ਦੀ ਸਕਰੀਨ ਤੇ ਦੇਖ ਰਹੇ ਹੋ, ਇਹ ਕਿਸੇ ਦਾ ਘਰੇਲੂ ਪ੍ਰੋਗਰਾਮ ਜਾਂ ਕੋਈ ਫੰਕਸ਼ਨ ਨਹੀਂ ਹੈਗਾ ਬਈ। ਇਹ ਪਿੰਡ ਅਯਾਲੀ ਕਲਾਂ ਦੀ ਬਾਜੀ ਆ ਬਈ, ਜ਼ਿਲ੍ਹੇ ਲੁਧਿਆਣੇ ਦੇ ਅਯਾਲੀ ਕਲਾਂ ਪਿੰਡ ਦੀ ਮਸ਼ਹੂਰ ਬਾਜੀ ਕਹਿ ਦਿੰਦੇ ਆ। ਆਏ ਸਾਲ ਬਾਜੀ ਹੁੰਦੀ ਆ ਬਈ ਇਹ, ਤੇ ਅੱਜ ਆਪਾਂ ਨੂੰ ਵੀ ਮੌਕਾ ਮਿਲਿਆ ਇੱਥੇ ਜਾਣ ਦਾ, ਤਜਰਬਾ ਕਰਨ ਦਾ, ਹਨਾ। ਪਹਿਲੀ ਵਾਰ ਮੈਂ ਗਿਆ ਵਾਂ ਬਈ ਜ਼ਿੰਦਗੀ ਦੇ ਵਿੱਚ, ਤੇ ਮੈਨੂੰ ਤਾਂ ਯਾਰ ਬਹੁਤ ਆਨੰਦ ਆਇਆ ਬਈ ਜਿੰਨਾ ਟਾਈਮ ਵੀ ਮੈਂ ਉੱਥੇ ਰੁਕਿਆ। ਵੀਡੀਓ ਇਹ ਹੈਗੀ ਛੋਟੀ ਆ ਬਈ, ਆਪਾਂ ਜਿੰਨੀ ਕੁ ਵੀ ਵੀਡੀਓ ਕਰ ਸਕੇ ਆ ਨਾ ਬਈ, ਇਹ ਦ੍ਰਿਸ਼ ਦਿਖਾਉਣੇ ਸੀਗੇ, ਝਲਕਾਂ ਵਿਖਾਉਣੀਆਂ ਸੀਗੀਆਂ ਬਈ। ਤੇ ਜਿਹੜੇ ਨੌਨ ਕਬੂਤਰਬਾਜ਼ ਬੰਦੇ ਆ ਨਾ, ਜਿਨ੍ਹਾਂ ਨੂੰ ਇਹ ਚੀਜ਼ ਬਾਰੇ ਜਮਾਂ ਨੌਲੇਜ ਨਹੀਂ ਹੈ ਨਾ, ਤੇ ਉਹ ਤਾਂ ਕੇਰਾ ਹੈਰਾਨ ਹੀ ਹੋਣਗੇ ਬਈ ਇਕੱਠ ਦੇਖ ਕੇ। ਤੇ ਖਿਡਾਰੀ ਬਈ ਵਾਹਵਾ ਦੂਰੋਂ ਦੂਰੋਂ ਆਏ ਸੀ ਬਈ, ਮਿਹਨਤੀ ਤੇ ਹਿੰਮਤੀ ਹਨਾ। ਹਿੰਮਤੀ ਯਾਰ ਸਭ ਤੋਂ ਵੱਧ ਜਿਹੜੇ ਤੜਕੇ ਉੱਠ ਕੇ ਨਾ ਪਹੁੰਚ ਜਾਂਦੇ ਆ, ਦੂਰੋਂ ਦੂਰੋਂ ਆਏ ਆ ਕਈ ਖਿਡਾਰੀ, ਪਤਾ ਨਹੀਂ ਕਿੱਧਰੋਂ ਆਏ ਆ, ਕੋਈ ਕਿੱਧਰੋਂ ਆਇਆ। ਤੇ ਮਿਹਨਤ ਇਹਨਾਂ ਦੀ ਲਹਿਦਾ ਆ ਬਈ, ਮਿਹਨਤ ਵੀ ਇਹਨਾਂ ਦੀ ਪੂਰੀ ਆ। ਉੱਤੋਂ ਧੰਨ ਇਹਨਾਂ ਦੇ ਜਾਨਵਰ ਜਿਹੜੇ ਇੰਨੀ ਗਰਮੀ 'ਚ ਇੰਨੇ ਤਗੜੇ ਟੈਂਪਰੇਚਰ ਦੇ ਵਿੱਚ ਉੱਡ ਲੈਂਦੇ ਆ ਨਾ, ਬਾਜ਼ੀਆਂ ਜਿਤਾਉਂਦੇ ਆ ਇਹਨਾਂ ਨੂੰ। ਤੇ ਬਾਈ ਮਿਹਨਤ ਆ ਇਹਨਾਂ ਦੀ ਸਾਰਿਆਂ ਦੀ। ਬਾਕੀ ਤੁਸੀਂ ਆਨੰਦ ਮਾਣੋ ਵੀਡੀਓ ਦਾ ਤੇ ਵੇਖੋ ਕੀ ਮਾਹੌਲ ਚਾਲ ਆ, ਸਾਰਾ ਆਪਾਂ ਵੀਡੀਓ ਦੇ ਵਿੱਚ ਵਿਖਾਇਆ ਵਾ। ਵੀਡੀਓ ਬਸ ਯਾਰ ਛੋਟੀ ਬਣ ਗਈ ਥੋੜ੍ਹੀ ਜਿਹੀ ਕਿਸੇ ਕਾਰਨ ਕਰਕੇ, ਤੇ ਬਾਕੀ ਕੋਈ ਚੱਕਰ ਨਹੀਂ ਬਾਈ। ਜੇ ਅਗਲੀ ਵਾਰ ਆਪਾਂ ਨੂੰ ਮੌਕਾ ਮਿਲਿਆ, ਜੇ ਆਪਾਂ ਗਏ ਤਾਂ ਇਹ ਡਿਊਟੀ ਆਪਾਂ ਚੰਗੇ ਤਰੀਕੇ ਨਾਲ ਨਿਭਾਵਾਂਗੇ, ਇਹ ਵਾਅਦਾ ਆ ਬਾਈ। ਤੇ ਉਮੀਦ ਕਰਦੇ ਆ ਵੀਡੀਓ ਚੰਗੀ ਲੱਗੂਗੀ ਤੁਹਾਨੂੰ, ਲਾਸਟ ਤੱਕ ਦੇਖਿਓ ਮੇਰੇ ਭਰਾ, ਜੇ ਚੰਗੀ ਲੱਗੀ ਤਾਂ ਕਰ ਦਿਓ ਸ਼ੇਅਰ, ਬਾਕੀ ਵੀਡੀਓ ਦਾ ਆਨੰਦ ਮਾਣੋ ਜੀ।
ਤੁਸੀਂ ਇੱਕ ਵਾਰੀ ਹੋਰ ਚੈੱਕ ਕਰ ਲਓ, ਤੀਜੀ ਵਾਰੀ ਬਹਿ ਗਿਆ ਹੀ ਕਰ ਦੇਣਾ।
ਕਿਹੜਾ ਪਿੰਡ ਹੈ ਬਈ ਆਪਣਾ? ਹਾਂ, ਕਿਹੜਾ ਪਿੰਡ? ਹੰਬੜਾ। ਹੰਬੜਾ ਹੰਬੜਾ। ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ, ਤੇ ਮੇਰੇ ਵੱਲੋਂ ਸਾਰੇ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਹੈ ਜੀ। ਤੇ ਅੱਜ ਆਪਾਂ ਪਹੁੰਚੇ ਹਾਂ ਅਯਾਲੀ ਪਿੰਡ ਦੇ ਵਿੱਚ, ਜੋ ਕਿ ਜ਼ਿਲ੍ਹੇ ਲੁਧਿਆਣੇ ਦੇ ਵਿੱਚ ਪੈ ਜਾਂਦਾ ਪਿੰਡ ਇਹ।
ਚਾਬੀ ਆ ਵੀਰੇ ਸਾਡੇ ਕੋਲ, ਚਾਬੀ ਲੈਣੀ ਆ ਤਾਂ ਵੀਰੇ ਮੇਰੇ ਕੋਲੇ ਆ ਕੇ ਚਾਬੀ ਲੈ ਲਓ।
ਤੇ ਆ ਬਾਜੀ ਚੱਲ ਰਹੀ ਆ ਬਾਈ। ਤੇ ਮੈਂ ਬਈ ਜ਼ਿੰਦਗੀ 'ਚ ਪਹਿਲੀ ਵਾਰ ਦੇਖਣ ਆਇਆ ਪਿੰਡ ਵਾਲੀ ਬਾਜੀ, ਤੇ ਮਾਹੌਲ ਚਾਲ ਵਿਖਾਉਂਦੇ ਆ, ਜਮਾਂ ਮੇਲੇ ਵਰਗਾ ਮਾਹੌਲ ਆ।
ਵੀਰੇ, ਹੱਥ ਜੋੜ ਕੇ ਬੇਨਤੀ ਆ ਵੀਰੇ, ਥੱਲੇ ਚਲੇ ਜਾਓ, ਸਾਡੇ ਕੋਲ ਨਾ ਪਲੀਜ਼ ਕਰੋ। ਨਹੀਂ ਜੇ ਅਸੀਂ ਕਬੂਤਰ ਕੱਢਦੇ ਆ ਫੇਰ ਨਾ ਕਿਉਂ ਮੈਨੂੰ।
ਆਪਾਂ ਨੂੰ ਹੀ ਕਹਿੰਦੇ ਪਏ ਉਹਨਾਂ ਨੂੰ ਕਹਿੰਦੇ।
ਥੱਲੇ ਚਲੇ ਜਾਓ ਸਾਰੇ ਜਣੇ, ਹਾਂ ਪਲੀਜ਼।
ਉਹ ਯਾਰ ਕਿਹਦੇ ਰੱਖੇ ਹੋਏ ਆ ਉਹ?
ਉਹ ਯਾਰ ਬਾਟਾ ਫੜੋ ਮੁੰਡਿਓ, ਸੁੱਖੇ ਬਾਟਾ ਫੜੋ ਯਾਰ।
ਲੈ ਪਰੇ ਕਰੋ ਫਟਾਫਟ ਜਾ ਕੇ ਯਾਰ, ਜਾਮ ਲੱਗਿਆ ਪਿਆ ਵਾ। ਦੇਰ ਨਾ ਕਰੋ, ਅਗਲੇ ਹਵਾ ਹੁਵਾ ਕੱਢਤੀ ਉਹਦੀ। ਲਾਲ ਆਲਟੋ ਆਪਣੀ ਫਟਾਫਟ ਪਰੇ ਕਰੋ, ਦਰਵਾਜ਼ੇ ਥੱਲੇ ਕੀ ਦੀ ਆ। ਪੰਜ ਮਿੰਟ ਚ ਨਾ ਹੋਈ ਬਾਈ ਫਿਰ ਸਾਨੂੰ ਨਾ ਕਿਹੋ। ਵੀਰੇ, ਜਿਹੜੇ ਕਬੂਤਰਾਂ ਨੇ ਉੱਲੇ ਲਾਤੇ, ਮੇਰਾ ਵੀਰ ਬਣ ਕੇ ਥੱਲੇ ਚਲੇ ਜਾਓ, ਠੀਕ ਆ? ਸਾਰੇ ਜਾਣੇ ਥੱਲੇ ਚਲੇ ਜਾਓ ਮੇਰੇ ਵੀਰ ਬਣ ਕੇ। ਜਾ ਕੇ ਥੱਲੇ ਜਾ ਕੇ ਚੈੱਕ ਕਰ ਲਓ ਵੀਰੇ, ਦਰਵਾਜ਼ਾ ਵੀ ਖੋਲਤਾ ਵਾ ਤੇ ਧਰਮਸ਼ਾਲਾ ਤੇ ਜਾ ਕੇ ਚੈੱਕ ਕਰ ਲਓ। ਜਾਓ ਮੇਰੇ ਵੀਰ, ਥੱਲੇ ਚੱਲੋ।
ਕੀ ਬਈ ਆ ਵੀਰਾਂ ਨੇ ਕਰਾਈ ਆ ਕਬੂਤਰਬਾਜੀ ਮੁਕਾਬਲੇ ਪਿੰਡ ਅਯਾਲੀ। ਕਿਹੜਾ ਮਹਿਰਾ ਗਰੁੱਪ ਆ ਬਈ ਇਹ?
ਮੇਰਾ ਗਰੁੱਪ।
ਮਹਿਰਾ ਗਰੁੱਪ ਆ ਬਈ। ਤੇ ਆਹ ਦੇਖੋ ਵੀਰੇ ਮਾਹੌਲ ਚਾਲ ਜਮਾ।
ਕੋਈ ਗੱਲ ਨਹੀਂ ਦੀਪ, ਗੁੱਸਾ ਨਹੀਂ ਕਰਨਾ, ਫਿਰ ਚਪੇੜਾ ਖਾ ਕੇ ਥੱਲੇ ਲਾ ਦੇਣਾ।
ਉਹ ਤੇਰੀ ਸਿੱਧਾ ਹੀ ਚੱਲਦਾ ਬਾਈ।
ਲਹਿਰ ਲੈਂਦਾ ਸਾਰੀ ਦਿਹਾੜੀ ਐਂ ਲਈ ਜਾਣਾ ਇਹਨੇ।
ਤੇ ਆਹ ਦੇਖੋ ਬਈ ਯਾਰ ਮਾਹੌਲ ਚਾਲ ਜਮਾ ਐ, ਮੈਂ ਕਹਿੰਦਾ ਵੀ ਯਾਰ ਜਮਾ ਜਿਵੇਂ ਪ੍ਰੋਗਰਾਮ ਰੱਖਿਆ ਹੁੰਦਾ ਨਾ ਕੋਈ, ਐ ਆ ਸਿਸਟਮ ਸਾਰਾ। ਤੇ ਬੜੀ ਯਾਰ ਦੂਰੋਂ ਦੂਰੋਂ ਆਏ ਆ ਬੰਦੇ। ਤੇ ਆਪਣੇ ਨਾਲ ਆ ਬਾਈ ਬੈਠਾ। ਵੀਰੇ ਕਿਹੜੇ ਪਿੰਡ ਦੱਸਿਆ ਜੀ ਤੁਸੀਂ?
ਨਾਰੀ ਕੇ ਵੀਰੇ, ਮਲੇਰਕੋਟਲਾ ਹੈਡ ਆ ਵੀਰੇ।
ਇਹ ਕਿੱਥੇ ਕੁ ਰਹਿ ਜਾਂਦਾ? ਮਲੇਰਕੋਟਲੇ ਤੋਂ।
ਹਾਂ,
ਤੇ ਸੁਬਾਹ ਤੁਸੀਂ ਫਿਰ ਕਿੰਨੇ ਵਜੇ ਤੁਰੇ ਹੋਵੋਗੇ?
ਚਾਰ ਵਜੇ ਵੀਰੇ।
ਦੇਖ ਲਓ ਬਾਈ, ਬਾਈ ਹੁਣਾਂ ਦੀ ਮਿਹਨਤ ਆ ਤੇ ਚਾਰ ਵਜੇ ਦੇ ਤੁਰੇ ਹੋਏ ਆ।
ਹਾਂਜੀ ਵੀਰੇ।
ਬਾਕੀ ਕਿੰਨੇ ਕਬੂਤਰ ਉੜੇ ਆ ਵੀਰੇ ਟੋਟਲ? ਤੁਸੀਂ ਤਾਂ ਪਹਿਲਾਂ ਤੇ ਪਹੁੰਚੇ ਹੋਏ ਸਾਡੇ ਤੋਂ।
ਇੱਕ ਸੌ ਸੱਤਰ ਸੱਤਰ ਕਹਿੰਦੇ ਤੇ ਵੀਰੇ, ਇੱਕ ਸੌ ਸੱਤਰ ਕਹਿੰਦੇ ਤੇ।
ਸੱਤਰ ਕਬੂਤਰ। ਤੇ ਪਹਿਲਾ ਨਾਮ ਮੋਟਰਸਾਈਕਲ ਦਾ ਹੈ।
ਪਹਿਲਾ ਮੋਟਰਸਾਈਕਲ ਆ, ਦੂਜਾ ਕੂਲਰ ਆ, ਤੀਜਾ ਫਰਾਟਾ ਮੋਟਰ।
ਠੀਕ ਆ। ਤੇ ਬਾਈ ਸੁਬਾਹ ਦੇ ਸੱਤ ਵਜੇ ਆ, ਬਾਕੀ ਦੇਖਦੇ ਆ ਲਾਸਟ ਕਦ ਤੱਕ ਹੁੰਦਾ ਵਾ।
ਅਸੀਂ ਆਪ ਹੀ ਕਬੂਤਰ ਚੈੱਕ ਕਰ ਲੈਣੇ ਆ। ਮੇਰਾ ਵੀਰ, ਸਾਰੇ ਜਾਣੇ ਥੱਲੇ ਉੱਤਰ ਜਾਓ। ਬੇਨਤੀ ਆ, ਸਾਰੇ ਜਾਣੇ ਥੱਲੇ ਚੱਲੋ ਯਾਰ, ਅਸੀਂ ਆਪ ਹੀ ਕਬੂਤਰ ਚੈੱਕ ਕਰ ਲੈਣੇ, ਨਾਲੇ ਚਾਹ ਤੇ ਆਪਣੇ ਰਸ ਖਾਓ ਜਾ ਕੇ। ਜਾਓ ਮੇਰਾ ਵੀਰ ਬਣ ਕੇ, ਚਲੋ ਥੱਲੇ ਚਲੋ।
ਬਾਈ ਬਾਈ ਸਿੱਧਾ ਹੀ ਚੱਲਦਾ ਥੋੜਾ ਅੱਕਿਆ ਪਿਆ।
ਤੇ ਬੰਦਾ ਅਸੀਂ ਥੱਲੇ ਭੇਜਦੇ ਆ ਧਰਮਸ਼ਾਲਾ ਕੋਲੇ ਅੱਠ ਵਜੇ।
ਬਾਈ ਦਵਾਈ ਦਿੰਦਾ ਉਹ।
ਆ ਬਈ ਕਬੂਤਰ ਦਾ ਰੰਗ ਬਹੁਤ ਸੋਹਣਾ ਲੱਗਿਆ ਯਾਰ। ਕਿਹੜੇ ਆ ਦੇ ਜਿਹੜਾ ਨੀਵਾਂ ਨੀਵਾਂ ਫਿਰਦਾ।
ਆਪਣਾ ਕਿਹੜਾ ਛੱਡਿਆ ਹੋਇਆ ਵੀਰੇ?
ਮੇਰਾ ਵੀਰੇ ਹਰੀ ਝਾਲਰ ਆ ਪੂਰੀ।
ਸਾਡੇ ਮੁੰਡੇ ਧਰਮਸ਼ਾਲਾ ਕੋਲੇ ਖੜੇ ਵਾਧੇ ਵਾਲੇ ਜਿਹੜੇ
ਗੁਲਾਬੀ ਕਾਂਧ ਗੁਲਾਬੀ ਕਾਂਧ।
ਬੱਗਾ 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 ਆ ਕੋਈ?
ਕਬੂਤਰ ਆ, ਵਾਧਾ ਲਿਖ ਰਹੇ ਆ।
ਨਹੀਂ ਨਹੀਂ ਭੋਲੇ।
ਜੇ ਕਿਸੇ ਨੇ ਵਾਧਾ ਲਾਉਣਾ ਤਾਂ ਲਾ ਸਕਦਾ। ਵਾਧੇ ਤੋਂ ਐਲਡੀਡੀ।
ਆ ਵੀਰ ਹੁਣੀ ਆਏ ਆ ਬਈ ਬੇਗੋਵਾਲ ਤੋਂ ਵੀਰੇ।
ਹਾਂ ਵੀਰੇ, ਬੇਗੋਵਾਲ ਤੋਂ।
ਤੇ ਸੁਬਾਹ ਕਿੰਨੇ ਵਜੇ ਤੁਰੇ ਸੀ ਬਾਈ?
ਵੀਰੇ ਚਾਰ ਵਜੇ ਵੀਰੇ।
ਬਾਈਆਂ ਦੀ ਯਾਰ ਮਿਹਨਤ ਆ ਬਾਈ ਯਾਰ, ਇੰਨੀ ਸਾਜਰੇ ਸਾਜਰੇ ਉੱਠ ਕੇ ਹਨਾ। ਕਿੰਨਾ ਪੈ ਜਾਂਦਾ ਵੀਰੇ ਤੁਹਾਨੂੰ ਇੱਥੋਂ ਦੋਰਾਹੇ?
ਇੱਥੋਂ ਵੀਰੇ ਦੋਰਾਹਾ ਵੱਧ ਪੈ ਜਾਂਦਾ, ਉਹ ਵੀ ਚਾਲੀ ਕਿਲੋਮੀਟਰ ਤੋਂ ਵੱਧ।
ਚਾਲੀ ਪੈ ਜਾਂਦਾ।
ਹਾਂ, ਇੰਨਾ ਕੁ ਪੈਂਦਾ ਵੀਰੇ।
ਲਓ ਵੀ ਗਰਮੀ ਜਿਉਂ ਜਿਉਂ ਵੱਧਦੀ ਜਾਂਦੀ ਆ ਨਾ, ਲੋਕੀ ਉਹ ਛਾਵੇਂ ਹੋਈ ਜਾਂਦੇ ਆ। ਉਹ ਵੇਖੋ, ਆਹ ਛਾਵੇਂ ਹੋਈ ਜਾਂਦੇ ਆ, ਐ ਰੌਣਕਾਂ ਲੱਗੀਆਂ ਪਈਆਂ ਬਈ ਯਾਰ, ਜਿਵੇਂ ਕੋਈ ਮੇਲਾ ਲੱਗਿਆ ਹੁੰਦਾ। ਤੇ ਆਹ ਹੈਗਾ ਗੁਰਦੁਆਰਾ ਥੜਾ ਸਾਹਿਬ ਛੇਵੇਂ ਪਾਤਸ਼ਾਹੀ ਦਾ। ਤੇ ਇੱਧਰ ਸਾਡੇ ਮਿੱਤਰ ਮੁੱਖ ਪ੍ਰਬੰਧਕ ਹੀ ਕਹਿ ਸਕਦੇ ਆਪਾਂ, ਜਿਨ੍ਹਾਂ ਨੇ ਬਾਈ ਜਿਨ੍ਹਾਂ ਕਰਕੇ ਆ ਮਾਹੌਲ ਚਾਲ ਬਣਿਆ ਸਾਰੇ ਪਿੰਡ ਦਾ। ਲਓ ਜੀ, ਟੀ ਟਾਈਮ ਹੋ ਗਿਆ ਆਪਣਾ ਹੁਣ। ਰਸ ਮਿੱਤਰੋ ਟਾਈਮ ਸਿਰ ਹੀ ਮੁੱਕ ਗਏ ਤੇ ਸ਼ੁਕਰ ਆ ਬਈ ਆਪਾਂ ਟਾਈਮ ਸਿਰ ਚਾਹ ਪੀ ਲਈ ਹਨਾ। ਤੇ ਬਾਕੀ ਉਧਰ ਧੌਣਾ ਸਾਰਿਆਂ ਦੀਆਂ ਤਾਂ ਹੀ ਆ, ਇਹ ਨਾ ਸੋਚਿਆ ਵੀ ਇਕੱਲੀਆਂ ਧੌਣਾ ਹੀ ਤਾਂ ਆ, ਨਿਗਾਹ ਇਹਨਾਂ ਦੀ ਉਦੋਂ ਤੇਜ਼ ਆ। ਬੱਦਲ ਚੋਂ ਨਾ ਬੱਦਲ ਪਾੜ ਕੇ ਆਪਾਂ ਕਹਿੰਦੇ ਆ ਨਿਗਾਹ, ਹਾਂ
ਅਸਮਾਨੀ ਅੱਖ ਆ, ਬਾਜ ਵਾਲੀ ਅੱਖ ਰੱਖੀ ਫਿਰਦੇ ਆ ਨਾਲ। ਬਾਜ ਵਾਲੀ ਅੱਖ।
ਬੱਦਲ ਪਾੜ ਕੇ ਵੀ ਕਬੂਤਰ ਲੱਭ ਲੂਗੇ ਹਨਾ।
ਹੂੰ।
ਸਾਰਿਆਂ ਹੀ ਧੌਣਾ ਤਾਂ ਆ।
ਪੂਰੀ ਟੌਪ ਦੀ ਬਾਈ ਆ।
ਆ ਧਰਮਸ਼ਾਲਾ ਬਾਈ ਧਰ।
ਨਾਮ ਇਨਾਮ ਵੀ ਦੱਸ ਦੇ ਕੀ ਕੀ ਦੇਣਾ।
ਇਨਾਮ ਤੁਸੀਂ ਦੱਸੋ ਵੀਰੇ।
ਇਨਾਮ ਵੀਰੇ ਪਹਿਲਾਂ ਆਪਣੇ ਹੈਗਾ ਰੱਖਿਆ ਹੋਇਆ ਮੋਟਰਸਾਈਕਲ, ਹਾਂ।
ਮੋਟਰਸਾਈਕਲ,
ਦੂਜਾ ਹੈਗਾ, ਦੂਜੀ ਫਰਿੱਜ ਆ, ਤੀਜਾ ਕੂਲਰ, ਚੌਥਾ ਕੱਪ ਆ, ਪੰਜਵਾਂ ਕੱਪ ਆ।
ਓਕੇ ਠੀਕ ਆ ਠੀਕ ਆ। ਤੇ ਤੇਰੇ ਹਿਸਾਬ ਨਾਲ, ਜਿਸ ਹਿਸਾਬ ਨਾਲ ਗਰਮੀ ਦਾ ਮੌਸਮ ਆ, ਲਾਸਟ ਕਿੰਨਾ ਟਾਈਮ ਤੱਕ ਹੋਊਗਾ?
ਹਾਂ ਹਾਂ। ਲਾਸਟ ਮੇਰੇ ਹਿਸਾਬ ਨਾਲ ਪੰਜ ਕੁ ਵਜੇ ਤੱਕ ਨਿਬੜ ਜਾਣੀ ਬਾਈ, ਜਿਸ ਹਿਸਾਬ ਨਾਲ ਗਰਮੀ ਟੈਂਪਰੇਚਰ।
ਤੇ ਯਾਰ ਤੈਨੂੰ ਕਹਿ ਰਿਹਾ ਗਰਮੀ ਆ, ਉਧਰ ਬਾਈ ਹੁਣੀ ਤਾਂ ਐ ਖੁਸ਼ ਪਏ ਆ, ਲੱਗਦਾ ਹੀ ਨਹੀਂ ਵੀ ਗਰਮੀ ਆ, ਗਰਮੀ ਮਹਿਸੂਸ ਹੀ ਨਹੀਂ।
ਹਲੇ ਤਪਸ਼ ਵੱਧ ਰਹੀ ਆ, ਉਹ ਹੈ ਨਹੀਂ, ਮੌਸਮ ਐਨ ਕਿਹੜਾ ਵਾ, ਧੁੱਪ ਪੂਰੀ ਆ।
ਹੂੰ ਠੀਕ ਆ ਬਾਈ। ਥੋੜਾ ਬਲਰ ਕਰ ਜਾਂਦਾ ਯਾਰ, ਆਹ ਤੇ ਬਲਰ ਨਹੀਂ ਹੁੰਦਾ।
ਹੂੰ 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 ਹੂੰ।
ਗਿਆਰਾਂ ਪੰਤਾਲੀ ਹੋਏ ਆ ਬਈ ਤੇ ਆ ਕਿਸੇ ਵੀਰ ਦਾ ਕਬੂਤਰ ਜ਼ੋਰ ਮਾਰ ਗਿਆ। ਬਲਰ।